ਬਿਲਕੁਲ ਬਿਲਕੁਲ ਇਹਨਾਂ ਨੇ ਕੀਤੀ ਸੀ ਦੁਬਾਰਾ ਵਾਲੇ ਤਾਂ ਫਿਊਚਰ ਵਾਲੇ ਕੁਝ ਨਹੀਂ ਕੀਤਾ ਜਾ ਸਕਦਾ ਉਹ ਠੀਕ ਹੈ ਗੱਠ ਜੋੜਦਾ ਇਹਨਾਂ ਦਾ ਹੋਇਆ ਸੀ ਅਕਾਲੀ ਦਲ ਦਾ ਇਹਨਾਂ ਨੇ ਕਰਵਾਇਆ ਸੀ ਇਹ ਲੈ ਕੇ ਬਾਲ ਸਾਹਿਬ ਨੂੰ ਬੱਜਪਈ ਸਾਹਿਬ ਕੋਲ ਗਏ ਸੀ ਉੱਥੇ ਗੱਠ ਗੱਠ ਜੋੜ ਹੋਇਆ ਸੀ ਜੀ ਦੁਬਾਰਾ ਦੁਬਾਰਾ ਤਾਂ ਹੋ ਸਕਦਾ ਦੁਬਾਰਾ ਬਾਰੇ ਕੁਝ ਨਹੀਂ ਕਹਿ ਸਕਦੇ ਜਦ ਮਿਲਿਆ ਤੁਹਾਨੂੰ ਦੱਸਿਓ ਜੇ ਤੁਹਾਨੂੰ ਪਤਾ ਲੱਗਿਆ ਮੈਨੂੰ ਵੀ ਦੱਸ ਦਿਓ ਕੋਈ ਐਮਪੀ ਪੰਜਾਬ ਨੇ ਨਹੀਂ ਬਣਾਇਆ ਇਹ ਹੀ ਮੈਨੂੰ ਗਿਲਾ ਰਿਹਾ ਮੈਂ ਹਰਿਆਣਾ ਚੋਂ ਐਮਪੀ ਉਹ ਵੀ ਇੰਡੀਪੈਂਡੈਂਟ ਮੈਂ ਉੱਥੇ ਰਿਹਾ ਲੈਕਿਨ ਆਵਾਜ਼ ਮੈਂ ਪੰਜਾਬ ਦੀ ਉਠਾਈ ਮੇਰੀ ਇੱਕੋ ਹੀ ਗੁਰੂ ਦੀ ਕਿਰਪਾ ਹੈ ਕਿ ਕੈਰੋਂ ਸਾਹਿਬ ਮਸਤਦਾਰਾ ਸਿੰਘ ਕੈਰੋਂ ਤੋਂ ਲੈ ਕੇ ਹਰ ਮੁੱਖ ਮੰਤਰੀ ਸਾਰੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਜਿੰਨੇ 8 9 ਉਹ ਸਾਰੇ ਮੈਂ ਉਹਨਾਂ ਦੇ ਨੇੜੇ ਰਿਆ ਹਰ ਇੱਕ ਨੂੰ ਮੈਂ ਮਿਲਿਆ ਹਰ ਇੱਕ ਨਾਲ ਮੇਰਾ ਵਾਹ ਪੈਂਦਾ ਰਿਹਾ ਕਿਹੜੀ ਗੱਲ ਨਹੀਂ ਹੋ ਸਕਦੀ ਸਿੱਖਾਂ ਨੂੰ ਆਪਣੀ ਹਿਸਟਰੀ ਨਹੀਂ ਪਤਾ ਦੇਖੋ ਅਸੀਂ ਗੁਰੂਆਂ ਦੀ ਹਿਸਟਰੀ ਪੜ੍ਹੀਏ ਸਾਡੇ ਗੁਰੂ ਕਿਸੇ ਦੇ ਦੁਸ਼ਮਣ ਨਹੀਂ ਹੁੰਦੇ ਸੀ ਗੁਰੂ ਮਹਾਰਾਜ ਨੇ ਹਮੇਸ਼ਾ ਲੋਕਾਂ ਨਾਲ ਸਾਂਝ ਪਾਈ ਅੰਭ ਕੋਈ ਸਦੀਵੀ ਦੁਸ਼ਮਣ ਨਹੀਂ ਹੁੰਦਾ ਕਿਸੇ ਦਾ ਔਰ ਇਹ ਇਹਦੇ ਪੋਲਿਟਿਕਸ ਤੇੜੀ ਹੈ ਮੈਂ ਪਹਿਲਾਂ ਕਿਹਾ ਇਹ ਤੇ ਅਪਰੋਚ ਹੀ ਹੋਉਂਦੀ ਹੈ ਪੋਲਿਟਿਸ ਕਿਸ ਨੂੰ ਬੇਨਫਿਟ ਕੀ ਹੋਵੇ ਜਰਨਲਿਸਟੋ ਮੇਰਾ ਵੀ ਇਹ ਹੀ profession ਮੈਂ ਸਾਰੀ ਉਮਰ ਪਬਲਿਕ ਰਿਲੇਸ਼ਨ ਅਫਸਰ ਰਹਿਆ ਔਰ ਜੋ ਮੈਂ ਕਮਾਈ ਕੀਤੀ ਉਹ ਪਬਲਿਕ ਰਿਲੇਸ਼ਨ ਅਫਸਰ ਦੇ ਆਰਟ ਨਾਲ ਕੀਤੀ ਕਿ ਮੈਂ ਪੰਜਾਬ ਦਾ ਡੀਪੀਆਰਓ ਤੇ ਰਾਸ਼ਟਰਪਤੀ ਦਾ ਪ੍ਰੈਸ ਸੈਕਟਰੀ ਪੰਜਾਬ ਦਾ ਡੀਪੀਆਰਓ ਏਸ਼ੀਅਨ ਗੇਮ ਦਾ ਡਾਇਰੈਕਟਰ ਪਬਲਿਸਟੀ ਮੈਂ ਹਮਦਾ ਪੀਆਰਓ ਕਾਮਨਵੈਲ ਗੇਮ ਦਾ ਇਨਚਾਰਜ ਸੋ ਮੈਨੂੰ ਤੇ ਪਬਲਿਕ ਰਿਲੇਸ਼ਨ ਜਿੱਥੇ ਸੀ ਉਹ ਮੈਨੂੰ ਸਾਰੀ ਥਾਂ ਚੁੱਕ ਕੇ ਲੈ ਗਿਆ ਮੈਂ ਇਹ ਸਮਝਦਾ ਕਿ ਜਿਹੜਾ ਪਬਲਿਕ ਰਿਲੇਸ਼ਨ ਆਰਟ ਹੈ ਜੇ ਇਸ ਨੂੰ ਆਂਦਾ ਹੈ ਔਰ ਜਿਸ ਪੋਲਿਟਿਸ਼ੀਨ ਨੂੰ ਆਂਦਾ ਹੈ ਉਹ ਹਮੇਸ਼ਾ ਕਾਮਯਾਬ ਮੇਰੇ ਕੈਰੀਅਰ ਦੇਖੋ ਪਾਕਿਸਤਾਨ ਜਮਿਆ ਖਾਕਸ਼ਾ ਹੋ ਕੇ ਮੈਂ ਪਟਿਆਲੇ ਆਇਆ ਮਜ਼ਦੂਰੀ ਕੀਤੀ ਪੜਿਆ ਪੜ ਕੇ ਨੌਕਰੀ ਕੀਤੀ ਪੰਜਾਬ ਵਿੱਚ ਬੜਾ ਕੁਝ ਕੀਤਾ ਡਾਇਰੈਕਟਰ ਟੂਰਿਜ਼ਮ ਕਲਚਰ ਮਿਊਜ਼ੀਅਮ ਬਣਾਏ ਇਹ ਭਗਤ ਸਿੰਘ ਦਾ ਖਟਕੜਕ ਨਾਮ ਮਿਊਜ਼ੀਅਮ ਮੈਂ ਬਣਾਇਆ ਬੱਗਲ ਸਿੰਘ ਦੀ ਪਗੜੀ ਵਾਲੀ ਬੁੱਤ ਮੈਂ ਲਗਵਾਇਆ ਉਦਮ ਸਿੰਘ ਜੀ ਪਗੜੀ ਵਾਲਾ ਫੋਟੋ ਗੈਨੀ ਜੀ ਦੇ ਨਾਲ ਬੈਠ ਕੇ ਅਸੀਂ ਬਣਵਾਈ ਸੋ ਉਸ ਬੜੀ ਪੰਜਾਬ ਦੀ ਸੇਵਾ ਕੀਤੀ ਹੈ ਫਿਰ ਦਿੱਲੀ ਗਏ ਦਿੱਲੀ ਨੇ ਰਜਾਤਾ ਦਿੱਲੀ ਮੈਂ ਟੂਰਿਜ਼ਮ ਜਿਹੜਾ ਹੈ ਦਿੱਲੀ ਹਾਟ ਜਿਹੜੀ ਇੰਟਰਨੈਸ਼ਨਲ ਅੱਜ ਵੀ ਟੂਰਿਸਟ ਸਪਾਟ ਹੈ ਮੈਨੂੰ ਉਹ ਬਣਾਈ ਮੈਨੂੰ ਉਸ ਦਾ ਵਰਲਡ ਪਾਟਾ 골ਡ ਅਵਾਰਡ ਜਾਪਾਨ ਜਾ ਕੇ ਮਿਲਿਆ ਸੋ ਬੜੀ ਸੇਵਾ 올림픽 ਜਿਹੜਾ ਵਾਈਸ ਪ੍ਰੈਜ਼ੀਡੈਂਟ ਆਲੰਪਿਕ ਰਿਆ ਇੰਡੀਆ ਦਾ ਸੋ ਮਲਟੀਫੇਰੀਅਸ ਮਾਰਕਫੈਡ ਹਰਵੈਸਟਿੰਗ ਕੁੰਬਾਈਨਾ ਪੰਜਾਬ ਵਿੱਚ 1971 ਵਿੱਚ ਮੈਂ ਟ੍ਰੇਨਿੰਗ ਲੈ ਕੇ ਆਇਆ ਪਹਿਲੀ ਵਾਰ ਮੈਂ ਚਲਾਈ ਸੋ ਬੜਾ ਪਹਿਲਾ ਕਲੰਡਰ ਸਿੱਖਾਂ ਦਾ ਮਾਰਕਫੈਡ ਤੋਂ 1900 71 ਵਿੱਚ ਪਹਿਲਾ ਉਹ ਮੈਂ ਬਣਾਇਆ ਦੂਜਾ ਸ਼ਹੀਦ ਕਲੰਡਰ ਬਣਵਾਇਆ ਸੋ ਬੜੀਆਂ ਮੇਰੀਆਂ ਆਪਣੀਆਂ ਜੀ ਪਰਸਨਲ ਅਚੀਵਮੈਂਟ ਪਾਰਲੀਮੈਂਟ ਦੀ ਸਪੀਚ ਤੁਸੀਂ ਸੁਣ ਲਈਏ ਇਹ ਮੈਂ ਪਾਰਲੀਮੈਂਟ ਵਿੱਚ ਵੇਖੋ ਮੈਂ ਨੂੰ ਮੈਂ ਮੈਨੂੰ ਐਮਪੀ ਪੰਜਾਬ ਨੇ ਨਹੀਂ ਬਣਾਇਆ ਇਹ ਹੀ ਮੈਨੂੰ ਗਿਲਾ ਰਿਹਾ ਮੈਂ ਹਰਿਆਣਾ ਚੋਂ ਐਮਪੀ ਉਹ ਵੀ ਇੰਡੀਪੈਂਡੈਂਟ ਮੈਂ ਉੱਥੇ ਰਿਹਾ ਲੇਕਿਨ ਆਵਾਜ਼ ਮੈਂ ਪੰਜਾਬ ਦੀ ਉਠਾਈ ਮੇਰੀ ਇੱਕੋ ਹੀ ਗੁਰੂ ਦੀ ਕਿਰਪਾ ਹੈ ਕਿ ਕੈਰੋਂ ਸਾਹਿਬ ਮਸਤ ਤਾਰਾ ਸਿੰਘ ਕੈਰੋਂ ਤੋਂ ਲੈ ਕੇ ਹਰ ਮੁੱਖ ਮੰਤਰੀ ਸਾਰੇ ਪ੍ਰਾਈਮ ਮਿੰਿਸਟਰ ਇੰਦਰਾ ਗਾਂਧੀ ਜਿੰਨੇ 8 9 ਉਹ ਸਾਰੇ ਮੈਂ ਉਹਨਾਂ ਦੇ ਨੇੜੇ ਰਿਹਾ ਹਰ ਇੱਕ ਨੂੰ ਮੈਂ ਮਿਲਿਆ ਹਰ ਇੱਕ ਨਾਲ ਮੇਰਾ ਵਾਹ ਪੈਂਦਾ ਰਿਹਾ ਤੇ ਹੁਣ ਅਖੀਰ 'ਚ ਮੈਨੂੰ ਇਹ ਜਿਹੜਾ ਪਦਮ ਭੂਸ਼ਣ ਦਾ ਅਵਾਰਡ ਮੋਦੀ ਜੀ ਨੇ ਦਿੱਤਾ ਮੈਂ ਸਮਝਦਾ ਕਿ ਮੇਰੇ ਜੀਵਨ 'ਚ ਇਹ ਬਹੁਤ ਵੱਡੀ ਪਹਿਲਾਂ ਲਖਮਣ ਸਿੰਘ ਗਿੱਲ ਮੈਨੂੰ ਪੰਜਾਬ ਰਤਨ ਦੇ ਗਿਆ ਜਦੋਂ ਉਹ ਚੀਫ ਮਿਨਿਸਟਰ ਸੀ ਸੋ ਬੜੀ ਰੱਬ ਦੀ ਕਿਰਪਾ ਰਹੀ ਹੈ ਮੈਨੂੰ ਪਰ ਸਪੋਰਟ ਸਾਰੀ মিডিਆ ਦੀ ਰਹੀ ਹੈ মিডিਆ ਮੈਨ ਹੋਣ ਕਰਕੇ ਮੈਨੂੰ ਹਮੇਸ਼ਾ ਪ੍ਰੈਸ ਦੇ ਨਾਲ ਲਿੰਕ ਚੰਗੇ ਰਹੇ ਉਹਦਾ ਲਾਭ ਰਿਆ ਇਹ ਗੁਰੂ ਦੀ ਬਖਸ਼ਿਸ਼ ਹੈ ਕਿ ਇਸ ਉਮਰ 'ਚ ਸੋ ਫਾਰ ਗੁਰੂ ਨੇ ਬਖਸ਼ਿਸ਼ ਕੀਤੀ ਵੱਡੇ ਵੀ ਆ ਗਏ ਜੋੜ ਤੁਸੀਂ ਤਿਆਰ ਕਰਵਾਇਆ ਦੇਖੋ ਅਕਾਲੀਆਂ ਨੂੰ ਤੁਹਾਡੇ ਸਾਹਮਣੇ ਟੁੱਟਿਆ ਦਵਾਰਾ ਲੱਗਦਾ ਕਿ ਹੋ ਸਕਦਾ ਨਹੀਂ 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 ਕਿਹੜੀ ਗੱਲ ਨਹੀਂ ਹੋ ਸਕਦੀ ਸਿੱਖਾਂ ਨੂੰ ਆਪਣੀ ਹਿਸਟਰੀ ਨਹੀਂ ਪਤਾ ਦੇਖੋ ਅਸੀਂ ਗੁਰੂਆਂ ਦੀ ਹਿਸਟਰੀ ਪੜ੍ਹੀਏ ਸਾਡੇ ਗੁਰੂ ਕਿਸੇ ਦੇ ਦੁਸ਼ਮਣ ਨਹੀਂ ਹੁੰਦੇ ਸੀ ਗੁਰੂ ਮਹਾਰਾਜ ਨੇ ਹਮੇਸ਼ਾ ਲੋਕਾਂ ਨਾਲ ਸਾਂਝ ਪਾਈ ਕੋਈ ਸਦੀਵੀ ਦੁਸ਼ਮਣ ਨਹੀਂ ਹੁੰਦਾ ਕਿਸੇ ਦਾ ਔਰ ਇਹ ਇਹਦੇ ਪੋਲਿਟਿਕਸ ਦੀ ਹੈ ਮੈਂ ਪਹਿਲਾਂ ਕਿਹਾ ਇਹਦੇ ਅਪਰੋਚ ਹੀ ਹੋਉਂਦੀ ਹੈ ਪੋਲਿਟਿਕਸ ਕਿਸ ਨੂੰ ਬੇਨਿਫਿਟ ਕੀ ਹੋਵੇ ਤੇ ਜਿਹੜਾ ਬੰਦਾ ਖੜਾ ਹੀ ਹੋ ਜਾ ਉਹ ਬੇਨਿਫਿਟ ਕੀ ਲੈ ਸਕਦਾ ਪੋਲਿਟਿਕਸ ਦੇ ਹਮੇਸ਼ਾ ਹੀ ਹੈ ਪ੍ਰੋਸੈਸ ਇਹ ਹੈ ਕਿ ਕਿਵੇਂ ਹੋ ਕੇ ਫਾਇਦਾ ਉਠਾਓ ਸੈਕੰਡ ਵਾਲਾ ਹੁੰਦੀ ਤਿਆਰੀ ਹਾਂਜੀ ਸੈਂਕੜੇ ਦੀ ਤਿਆਰੀ ਹੈ ਅੱਜ ਕੱਲ੍ਹ ਨਹੀਂ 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 ਬੇਟਾ ਇਹ ਗੁਰੂ ਦੇ ਹੱਥ ਹੈ ਬਸ ਮੈਂ ਤਾਂ ਆਪਣੀ ਮੈਂ ਕਿਹਾ ਝੋਲੀ ਭਰ ਚੁੱਕਾ ਬਸ ਹੁਣ ਜੀ ਕਿਤੇ ਤੁਸੀਂ ਲੀਡਰ ਹੋ ਬਹੁਤ ਤਾਰੀਫ ਹੁੰਦੀ ਹੈ ਤੇ ਤੁਸੀਂ ਅੱਜ ਦੇ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਨੂੰ ਕੀ ਕਹੋਗੇ ਕਿ ਕੀ ਬਿਲਕੁਲ ਸਿਆਸੀ ਲੀਡਰ ਇੱਕੋ ਗੱਲ ਹੈ ਜੀ ਕੋਈ ਦੇਖੋ ਸਾਡਾ ਲੀਡਰ ਜਿਹੜਾ ਨਾ ਕੋਈ ਵੀ ਹੋਵੇ ਮੈਂ ਮਾਫ ਕਰਿਓ ਯਾ ਇਵਨ ਸਰਵਿਸ맨 ਜਿਹੜੀ ਸੈਲਫ ਐਵੇਂ ਅਖਬਾਰਾਂ ਚ ਖਬਰ ਚ ਪਾ ਕੇ ਨਿਊਜ਼ ਬਣਾਉਣ ਵਾਲੀ ਸ਼ੌਕ ਨਹੀਂ ਹੋਣਾ ਚਾਹੀਦਾ ਜੇ ਕਹਿੰਦੇ ਉਹ ਤਾਂ ਕਰੋ ਸਾਡੇ ਮੁਸ਼ਕਿਲ ਕੀ ਆ ਖਾਸ ਕਰਕੇ ਸਿੱਕਾ ਅਖਬਾਰ ਜਾਂ ਜਾਇ ਬਿਆਨ ਤੁਹਾਡੇ ਵਰਗੇ ਲੋਕ ਦੋ ਵਾਰ ਉਹ ਲੈ ਲੈਣ ਮਗਰੋਂ ਛੁੱਟੀ ਮਗਰੋਂ ਫਾਲੋ ਨਹੀਂ ਕਰਨਾ ਅਸੀਂ ਮੈਂ ਸਾਰਾ ਪ੍ਰੋਸੈਸ ਫਾਲੋ ਕਰਕੇ ਇਸ ਕਿਤਾਬ ਚੋ ਹੀ ਲਿਖਿਆ ਹਰ ਲੈਟਰ ਮੇਰਾ ਲਗਿਆ ਮੈਂ ਫਰਾਂਸ ਪ੍ਰੈਜ਼ੀਡੈਂਟ ਨਾਲ ਜਾ ਕੇ ਮਿਲਿਆ ਕਿ ਪਕੜੀ ਦਾ ਹਲ ਕਰੋ ਉਹਨੇ ਮੈਨੂੰ ਜਵਾਬ ਆਇਆ ਮੈਂ ਉਹ ਲੈਟਰ ਛਾਪਿਆ ਮੈਂ ਰਾਸ਼ਟਰਪਤੀ ਬੁਸ਼ ਨੂੰ ਮਿਲਿਆ ਅਮਰੀਕਾ ਚ ਚੱਕਾ ਦਾ ਕਰੋ ਉਹਦਾ ਮੈਨੂੰ ਲੈਟਰ ਆਇਆ ਕਿ ਮੈਂ ਤੁਹਾਡੀ ਮਨ ਮਿਲ ਕੇ ਮੈਨੂੰ ਖੁਸ਼ੀ ਹੋਈ ਮੈਂ ਪੋਪ ਨੂੰ ਮਿਲਿਆ ਪੋਪ ਦਾ ਪਿਆ ਸੋ ਮੈਂ ਤੇ ਕੋਸ਼ਿਸ਼ ਕਰਦਾ ਵੀ ਜਾ ਕੇ ਅਪਰੋਚ ਕਰੋ ਮੈਂ ਇਕੱਲੇ ਨੇ ਪਾਰਲੀਮੈਂਟ ਵਿੱਚ ਜੇ ਕੋ ਕਦੇ ਐਮਪੀ ਘਟੂ ਘਟ ਪੰਜਾਬ ਦਾ ਪਹਿਲਾ ਐਮਪੀ ਜਿਨੇ ਇਕੱਲੇ ਨੇ ਆਨੰਦ ਮੈਰਿਜ ਐਕਟ ਪਾਰਲੀਮੈਂਟ ਚੋਂ ਪਾਸ ਕਰਵਾ ਦਿੱਤਾ ਮੈਂ ਮੂਵ ਕੀਤਾ ਉਹ ਪਾਸ ਹੋਇਆ ਸਿੱਖਾਂ ਨੂੰ 70 ਸਾਲ ਚ ਇੱਕੋ ਬੈਨੀਫਿਟ ਮਿਲਿਆ ਪਾਰਲੀਮੈਂਟ ਜਾਂ ਗਵਰਨਮੈਂਟ ਤੋਂ ਉਹ ਹੈ ਕਿ ਮੈਰਿਜ ਸਰਟੀਫਿਕੇਟ ਮਿਲਦਾ ਹੁਣ ਆਨੰਦ ਮੈਰਿਜ ਪਹਿਲਾਂ ਨਹੀਂ ਸੀ ਮਿਲਦਾ ਪਹਿਲਾਂ ਹਿੰਦੂ ਮੈਰਿਜ ਦਾ ਸਾਨੂੰ ਸਰਟੀਫਿਕੇਟ ਹੁੰਦਾ ਸੀ ਹੁਣ ਸਿੱਖ ਮੈਰਿਜ ਦੇ ਮਿਲਣ ਲੱਗਿਆ ਉਹ ਮੈਂ 2012 ਚ ਮੈਂ ਕਰਵਾਇਆ ਸੂਬਰੀ ਕੁਝ ਬੜੀਆਂ ਉਹ ਕਿਤਾਬ ਸਾਰੀ ਭਰੀ ਪਈ ਹੈ ਉਹ ਪੜਿਓ ਬਸ ਕੋਈ ਗਲਤੀ ਰਹਿ ਗਈ ਉਹਦੀ ਮਾਫ ਕਰਿਓ ਸਾਡੇ ਪੰਜਾਬ ਦੇ ਮੈਂ ਇਸ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ ਮਹਾ ਪੰਜਾਬ ਦੀ ਗੱਲ ਕਰਦਾ ਮੈਂ ਚੜ੍ਹਦੇ ਪੰਜਾਬ ਦੀ ਵੀ ਗੱਲ ਕਰਦਾ ਲਹਿੰਦੇ ਪੰਜਾਬ ਦੀ ਵੀ ਗੱਲ ਕਰਦਾ ਉਥੋਂ ਦੇ ਇੱਕ ਮਹਾਨ ਸਪੂਤ ਜਿਨ੍ਹਾਂ ਨੇ ਪੰਥ ਦੀ ਪੰਜਾਬ ਦੀ ਦੇਸ਼ ਦੀ ਕੌਮ ਦੀ ਲਈ ਬਿਹਤਰੀ ਲਈ ਹਮੇਸ਼ਾ ਕੰਮ ਕੀਤਾ ਔਰ ਇੱਕ ਐਗਜ਼ਾਮਪਲ ਬਣੇ ਕਿ ਜੇ ਕੋਈ ਸਰਕਾਰੀ ਅਫਸਰ ਇਮਾਨਦਾਰ ਨਾਲ ਤੰਦੇ ਹੀ ਨਾ ਕੰਮ ਕਰਦਾ ਤੇ ਦੇਸ਼ ਦੀਆਂ ਬੁਲੰਦੀਆਂ ਤੇ ਜਾ ਸਕਦਾ ਉਹ ਸਫਰ ਇਹਨਾਂ ਦਾ ਜਿੰਦਗੀ ਦਾ ਸਫਰ ਸਰਤਾਜ ਤਲੋਜਨ ਸਿੰਘ ਦਾ ਇਹਨਾਂ ਨੇ ਸਰਤਾਜ ਤਲੋਜਨ ਸਿੰਘ ਨੇ ਆਪਣੀ ਜਿਹੜੀ ਬਾਇਓਗ੍ਰਾਫੀ ਹੈ ਉਹ ਉਹ ਅੱਜ ਉਹਨੂੰ ਅੱਜ ਰਿਲੀਜ਼ ਕੀਤਾ ਸੀ ਤੇ ਬੜੀ ਮਾਣ ਮਹਿਸੂਸ ਹੋਇਆ ਕਿ ਮੈਂ ਜੋ ਇਹਨਾਂ ਦਾ ਬੱਚਾ ਹਾਂ ਅੱਜ ਇਸ ਅਗਸਟ ਗੈਦਰਿੰਗ ਦੇ ਵਿੱਚ ਉਹਦਾ ਹਿੱਸਾ ਬਣ ਸਕਿਆ ਸਰਬ ਇੱਕ ਅਮਨ ਰੋਡੋਂ ਹਟਾਉਣ ਦੇ ਲਈ ਕੀ ਜਾ ਰਿਹਾ ਹੈ ਲਗਾਤਾਰ ਕਹਿੰਦੇ 2 ਸਾਲ ਦੀ ਸਜ਼ਾ ਹੋ ਚੁੱਕੀ ਹੈ ਪਰ ਸਪੀਕਰ ਸਾਹਿਬ ਨੇ ਕੋਈ ਡਿਸੀਜਨ ਨਹੀਂ ਲਿਆ ਬਕਾਇਦਾ ਤੌਰ ਤੇ ਜੇ ਗਵਰਨਰ ਪੰਜਾਬ ਦੇ ਵੱਲੋਂ ਵੀ ਕਿ ਚਿੱਠੀ ਮੁੱਖ ਮੰਤਰੀ ਪੰਜਾਬ ਨੂੰ ਦਿੱਤੀ ਗਈ ਉਹ ਵਿਆਹ ਦੇ ਵਿੱਚ 2 ਦਾ ਲੇਖਾ ਕਾ ਨੂੰ ਪੋਣਾ ਚਲੋ ਬੱਸ ਹੋ ਗਿਆ ਅੱਜ ਇਸ ਦਾਤ ਲੋਹਰ ਸਿੰਘ ਇਰੇ ਸਿਕ ਸਿਆਜ਼ ਦੇ ਇਨਸਾਈਕਲੋਪੀਡੀਆ ਕਾ ਜਾ ਸਕਦੇ ਨੇ ਜਾਂ ਗੂਗਲ ਸਰਚ ਦੇ ਵਿੱਚ ਕੁਵਾਰੀਏ ਦਾ ਸਾਰੀ ਇਨਫੋਰਮੇਸ਼ਨ ਮਿਲਦੀ ਆਏ ਤੇ ਸਰਦਾਰ ਰੋਜਨ ਸਿੰਘ ਦੇ ਬਾਰੇ ਅਸੀਂ ਕੋਈ ਗੱਲ ਪੁੱਛੀਏ ਪੰਜਾਬ ਬਾਰੇ ਪੂਰੀ ਜਾਣਕਾਰੀ ਹਰ ਮਸਲੇ ਬਾਰੇ ਹੁੰਦੀ ਹੈ ਉਹਨਾਂ ਬਾਰੇ ਅੱਜ ਕਿਤਾਬ ਰਿਲੀਜ਼ ਕੀਤੀ ਬਹੁਤ ਅੱਛੀ ਕਿਤਾਬ ਇਨਫੋਰਮੇਟਿਵ ਹੈ ਬਹੁਤ ਅੱਛੀ ਕਿਤਾਬ ਜਿਹਦੇ ਪੜ੍ਹ ਕੇ ਵਕ ਵਕ ਪੰਜਾਬ ਦੀਆਂ ਘਟਨਾਵਾਂ ਬਾਰੇ ਦੇਸ਼ ਦੀ ਸਿਆਸਤ ਬਾਰੇ ਸਾਰੀ ਜਾਣਕਾਰੀ ਮਿਲਦੀ ਹੈ ਮੈਂ ਇਹਦੀ ਲੰਬੀ ਉਮਰ ਦੀ ਕਾਮਨਾ ਕਰਦਾ ਹਾਂ ਸਰਦਾਰ ਰੋਜਨ ਸਿੰਘ ਦੀ ਗੱਲ ਕਰੀਏ ਗੱਟ ਜੋੜ ਜਿਹੜਾ ਹੋਇਆ ਸੀ ਅਕਾਲੀ ਦਲ ਦੇ ਨਾਲ ਵੀ ਜੀਪੀ ਦਾ ਉਸ ਦੇ ਵਿੱਚ ਕਹਿੰਦੇ ਅਹਿਮ ਭੂਮਿਕਾ ਇਹਨਾਂ ਦੀ ਉਹ ਬਿਲਕੁਲ ਬਿਲਕੁਲ ਇਹਨਾਂ ਨੇ ਕੀਤੀ ਸੀ ਦੁਬਾਰਾ ਵਾਰੇ ਤਾਂ ਫਿਊਚਰ ਵਾਰੇ ਕੁਝ ਨਹੀਂ ਕੀਤਾ ਜਾ ਸਕਦਾ ਉਹ ਠੀਕ ਹੈ ਗੱਟ ਜੋੜ ਦਾ ਇਹਨਾਂ ਦਾ ਹੋਇਆ ਸੀ ਅਕਾਲੀ ਦਲ ਦਾ ਇਹਨਾਂ ਨੇ ਕਰਵਾਇਆ ਸੀ ਇਹ ਲੈ ਕੇ ਬਾਲ ਸਿੰਘ ਨੂੰ ਬਾਜਪੀ ਸਾਹਿਬ ਕੋਲ ਗਏ ਸੀ ਉਹ ਗੱਟ ਗੱਟ ਜੋੜ ਹੋਇਆ ਸੀ ਜੀ ਦੁਬਾਰਾ ਦੁਬਾਰਾ ਤਾਂ ਹੋ ਸਕਦਾ ਜੀ ਦੁਬਾਰਾ ਵਾਰੇ ਕੁਝ ਨਹੀਂ ਕਹਿ ਸਕਦੇ ਜਦ ਮਿਲਿਆ ਤੁਹਾਨੂੰ ਦੱਸਿਓ ਜੇ ਤੁਹਾਨੂੰ ਪਤਾ ਲੱਗਿਆ ਮੈਨੂੰ ਵੀ ਦੱਸ ਦਿਓ